ਇਹ ਸਰੀਰ ਤੇ ਸਭੇ ਪਰਮੇਸ਼ਰ ਨੇ ਬਣਾਏ ਆ। ਮਰਦ ਦਾ ਸਰੀਰ ਵੀ ਉਸੇ ਨੇ ਘੜਿਆ ਤੇ ਔਰਤ ਦਾ ਸਰੀਰ ਵੀ ਉਸੇ ਨੇ ਘੜਿਆ। ਇਹਨਾਂ ਸਰੀਰਾਂ ਵਿੱਚ ਜਾਨ ਵੀ ਉਸੇ ਅਕਾਲ ਪੁਰਖ ਨੇ ਪਾਈ ਹੈ, ਪਰ ਇਹਨਾਂ ਸਰੀਰਾਂ ਦੇ ਵਿੱਚ, ਇਹਨਾਂ ਦੀਆਂ ਭਾਵਨਾਵਾਂ ਦੇ ਵਿੱਚ, ਇਹਨਾਂ ਦੇ ਜਜ਼ਬਾਤਾਂ ਵਿੱਚ ਬਹੁਤ ਸਾਰਾ ਫਰਕ ਹੁੰਦਾ ਹੈ। ਮਾਂ ਦੀ ਜਿਹੜੀ ਮਮਤਾ ਹੈ, ਉਹ ਇੱਕ ਪੁਰਸ਼ ਜਿਹੜਾ ਹੈ ਉਹਦਾ ਕਿਰਦਾਰ ਨਿਭਾ ਨਹੀਂ ਸਕਦਾ ਮਾਂ ਦੀ ਮਮਤਾ ਦਾ। ਮਾਂ ਦੀ ਮਮਤਾ ਦਾ ਕਿਰਦਾਰ ਪੁਰਸ਼ ਨਹੀਂ ਨਿਭਾ ਸਕਦਾ ਹੁੰਦਾ। ਕਿਸੇ ਵਿਦਵਾਨ ਨੇ ਖੂਬ ਲਿਖਿਆ, ਗੱਲ ਨੂੰ ਸਮਝਿਓ, ਕਿਸੇ ਹੋਰ ਪਾਸੇ ਨਾ ਲੈ ਕੇ ਜਾਇਓ। ਉਹ ਕਹਿੰਦੇ, ਜੇ ਕਿਸੇ ਔਰਤ ਦਾ ਮਰਦ ਚੜ੍ਹਾਈ ਕਰ ਜਾਏ ਤੇ ਉਹ ਆਪਣੇ ਦੋਵੇਂ ਬੱਚੇ ਪਾਲ ਕੇ ਵੱਡੇ ਕਰ ਲੈਂਦੀ ਹੈ, ਕਿਉਂਕਿ ਔਰਤ ਵਿੱਚ ਗੁਣ ਹੈ। ਉਹ ਔਰਤ ਦੇ ਰੂਪ ਦੇ ਵਿੱਚ ਮਾਂ ਵੀ ਹੈ ਤੇ ਜਦੋਂ ਸਮਾਂ ਬਣਦਾ ਔਰਤ ਦੇ ਰੂਪ ਦੇ ਵਿੱਚ ਪਿਓ ਵੀ ਬਣ ਜਾਂਦੀ ਹੈ। ਪਰ ਜੇ ਕਿਸੇ ਮਰਦ ਦੀ ਇਸਤਰੀ ਚੜ੍ਹਾਈ ਕਰ ਜਾਏ, ਤੁਸੀਂ ਬਹੁਤ ਘੱਟ ਵੇਖਿਆ ਹੋਵੇਗਾ ਕਿ ਇਕੱਲੇ ਮਰਦ ਨੇ ਆਪਣੇ ਦੋਵੇਂ ਬੱਚੇ ਪਾਲ ਕੇ ਵੱਡੇ ਕਰ ਲਏ ਹੋਣ, ਕਿਉਂਕਿ ਮਰਦ ਸਿਰਫ ਮਰਦ ਹੈ, ਪਰ ਮਰਦ ਦੇ ਵਿੱਚੋਂ ਔਰਤ ਨਹੀਂ ਜੇ ਨਿਕਲਦੀ। ਔਰਤ ਐਸੀ ਹੈ, ਇਹ ਸਮਾਂ ਆਉਣ ਤੇ ਮਾਈ ਭਾਗੋ ਵੀ ਬਣ ਜਾਂਦੀ ਹੈ।